ਸਾਡੇ ਇਹ ਜੋ ਕਿਸਾਨ ਸਾਥੀ ਨੇ, ਇਹਨਾਂ ਦੇ ਨਾਲ ਥੋੜਾ ਜਿਹਾ ਧੱਕਾ ਹੋਇਆ ਹੈ। ਧੱਕਾ ਇਹ ਹੋਇਆ ਕਿ ਇਹਨਾਂ ਦਾ ਕੁਝ ਖੇਤ ਤਾਰ ਤੋਂ ਪਾਰ LOC ਦੇ ਉੱਪਰ ਹੈ। ਪਿਛਲੇ ਦਿਨੀ ਗਰਮੀ ਬਹੁਤ ਜ਼ਿਆਦਾ ਸੀਗੀ, ਤਾਂ ਇਹਨਾਂ ਦਾ ਬੇਟਾ, ਜੋ ਉੱਥੋਂ ਦੇ ਅੰਦਾਜ਼ੇ ਲਗਾਏ ਜਾ ਰਹੇ ਹੈ, ਟਾਹਲੀ ਦੇ ਥੱਲੇ ਸੌਂ ਗਿਆ ਦੁਪਹਿਰ ਦੇ ਸਮੇਂ। ਟਾਹਲੀ ਮਤਲਬ ਕਿ ਟਾਹਲੀ ਬਾਰਡਰ ਦੇ ਉੱਪਰ ਹੈ, ਤਾਂ LOC ਦੇ ਉੱਪਰ ਹੈ। ਤਾਂ ਸੁੱਤਾ ਜਦੋਂ ਉੱਠਿਆ ਤੇ ਉਹਨੂੰ ਪਤਾ ਨਹੀਂ ਲੱਗਿਆ ਕਿ ਉਹ ਪਾਕਿਸਤਾਨ ਵਾਲੇ ਪਾਸੇ ਨੂੰ ਤੁਰ ਗਿਆ ਮੁੰਡਾ। ਤਾਂ ਚਲੋ, ਕੁਝ ਦਿਨ ਪਾਕਿਸਤਾਨ ਨੇ ਕਨਫਰਮ ਨਹੀਂ ਕੀਤਾ, ਲੇਕਿਨ ਹੁਣ ਕਨਫਰਮ ਕਰ ਦਿੱਤਾ ਹੈ ਕਿ ਜਿਹੜਾ ਹੈਗਾ ਪਾਕਿਸਤਾਨ ਰੇਂਜਰਸ ਦੇ ਕੋਲੇ ਉਹ ਮੁੰਡਾ। ਤਾਂ ਅਸੀਂ ਪ੍ਰਮਾਤਮਾ ਅੱਗੇ ਦੁਆ ਕਰਾਂਗੇ ਕਿ ਸਾਡੇ ਕਿਸਾਨ ਸਾਥੀ ਦਾ ਇੱਕੋ ਇੱਕ ਜੋ ਨੌਜਵਾਨ ਪੁੱਤ ਹੈ, ਉਹ ਜਿਹੜਾ ਹੈਗਾ ਜਲਦੀ ਤੋਂ ਜਲਦੀ ਵਾਪਸ ਆਵੇ ਅਤੇ ਭਾਰਤ ਸਰਕਾਰ ਨੂੰ ਮਦਦ ਕਰਾਂਗੇ। ਵੈਸੇ ਤਾਂ ਬਹੁਤ ਸੋਹਣਾ ਪ੍ਰਸ਼ਾਸਨ ਸਹਿਯੋਗ ਕਰ ਰਿਹਾ ਹੈ ਤੇ ਜਲਦੀ ਤੋਂ ਜਲਦੀ ਇਹਨਾਂ ਦਾ ਬੱਚਾ ਜਿਹੜਾ ਹੈਗਾ ਵਾਪਸ ਲੈ ਕੇ ਆਉਣ। ਤਾਂ ਇਸ ਕਿਸਾਨ ਸਾਥੀ ਦਾ ਜਿਹੜਾ ਖੇਤ ਹੈਗਾ ਹੈ, ਅਸੀਂ ਇਹ ਪਿੱਛੇ ਦੇਖਿਆ, ਤੁਸੀਂ ਤੇ ਧਿਆਨ ਕਰੋ ਪਿਛਲੇ ਪਾਸੇ ਨੂੰ। ਇਹਨਾਂ ਦੀ ਦਿੱਕਤ ਇਹ ਸੀ ਕਿ ਜਿਹੜੇ ਪਾਸੋਂ ਪਾਣੀ ਲੱਗਦਾ ਹੈ, ਉਹਦੇ ਉਲਟ ਪਾਸੇ ਜੋ ਦੇਖ ਰਹੇ ਹੋ ਕਿ ਝੋਨੇ ਨੇ ਗਰੋਥ ਹੀ ਨਹੀਂ ਕੀਤੀ, ਝੋਨਾ ਲਾਲ ਜਿਹਾ ਹੋ ਕੇ ਖੜਪੱਕ ਹੋ ਗਿਆ ਤੇ ਨੱਕੇ ਵਾਲੇ ਪਾਸੇ ਝੋਨਾ ਬਹੁਤ ਸੋਹਣਾ ਹੈ, ਦੂਜੇ ਪਾਸੇ ਨੂੰ ਝੋਨੇ ਨੇ ਗਰੋਥ ਨਹੀਂ ਕੀਤੀ। ਬੜੇ ਪ੍ਰੋਡਕਟ ਪਾ ਲਏ, ਬੜੇ ਪੈਕਟ ਪਾ ਲਏ, ਸਪਰੇਅ ਕਰਦੇ, ਲੇਕਿਨ ਠੀਕ ਨਹੀਂ ਹੋਇਆ। ਤਾਂ ਇਸੇ ਸੰਬੰਧੀ ਅਸੀਂ ਦੇਖਿਆ ਤਾਂ ਇਹ ਜਿਹੜਾ ਖੇਤ ਹੈ, ਇਸ ਖੇਤ ਦੇ ਵਿੱਚ ਜਦੋਂ ਮੈਂ ਕਿਸਾਨ ਵੀਰ ਨੂੰ ਕਿਹਾ ਕਿ ਚਲੋ ਆਪਾਂ ਤੁਰਦੇ ਆਂ, ਜਦੋਂ ਖੇਤ 'ਚ ਤੁਰੇ, ਅਸੀਂ ਨੱਕੇ ਤੋਂ ਦੂਜੇ ਪਾਸੇ ਨੂੰ ਚੱਲਣਾ ਸ਼ੁਰੂ ਕੀਤਾ, ਸਾਡੇ ਪੈਰ ਗਰਮ ਹੋਣੇ ਸ਼ੁਰੂ ਹੋ ਗਏ। ਜਿਵੇਂ ਜਿਵੇਂ ਅਸੀਂ ਨੱਕੇ ਤੋਂ ਦੂਸਰੇ ਪਾਸੇ ਨੂੰ ਜਾ ਰਹੇ ਹਾਂ, ਨਾਲ ਦੀ ਨਾਲ ਜਿਹੜਾ ਹੈਗਾ ਝੋਨੇ ਦੀ ਫੋਟ ਘਟਦੀ ਜਾਂਦੀ, ਝੋਨਾ ਲਾਲ ਹੁੰਦਾ ਜਾਂਦਾ ਤੇ ਝੋਨੇ ਦਾ ਜਿਹੜਾ ਹੈਗਾ futara ਘਟਦਾ ਜਾਂਦਾ ਹੈ। ਜਿਵੇਂ ਜਿਵੇਂ ਅਸੀਂ ਉਧਰੋਂ ਨੱਕੇ ਵਾਲੇ ਪਾਸੇ ਨੂੰ ਆਉਣੇ ਆ, ਝੋਨੇ ਦੀ ਫੋਟ ਵੱਧਦੀ ਜਾਂਦੀ ਹੈ। ਇਹ ਦਿੱਕਤ ਬਹੁਤ ਸਾਰੇ ਕਿਸਾਨ ਵੀਰਾਂ ਦੇ ਨਾਲ ਆਉਂਦੀ ਹੈ, ਜਿੱਥੇ ਸਾਡਾ ਕਿਆਰਾ ਲੰਮਾ ਹੋਵੇ, ਠੀਕ ਹੈ, ਤੇ ਇੱਕ ਪਾਸਿਓਂ ਹੀ ਪਾਣੀ ਲੱਗਦਾ ਹੋਵੇ, ਤਾਂ ਸਾਰਾ ਗਰਮ ਪਾਣੀ ਇਕੱਠਾ ਹੋ ਜਾਂਦਾ। ਇਹ ਉਹ ਦਿਨ ਹੈ ਜਿਸ ਦਿਨ ਬੱਦਲਵਾਈ ਸੀਗੀ ਤੇ ਤਾਪਮਾਨ ਠੀਕ ਸੀਗਾ। ਅਸੀਂ ਪੈਰ ਵਿੱਚ ਰੱਖਦੇ ਹੋਏ ਮਹਿਸੂਸ ਹੋ ਰਿਹਾ ਸਾਨੂੰ ਕਿ ਆਹ ਠੰਡਾ ਪਾਣੀ ਤੇ ਇੱਥੇ ਗਰਮ ਪਾਣੀ ਹੋ ਗਿਆ। ਤਾਂ ਜਦੋਂ ਤੁਹਾਡੇ ਖੇਤਾਂ ਦੇ ਵਿੱਚ ਇਹੋ ਜਿਹੇ ਹਾਲਾਤ ਹੋਣ, ਜਿਵੇਂ ਤੁਸੀਂ ਆਹ ਖੇਤ ਦੇਖ ਰਹੇ ਹੋ ਕਿ ਕਿਆਰਾ ਲੰਮਾ ਹੋਵੇ, ਪਾਣੀ ਇੱਕ ਪਾਸੋਂ ਲੱਗਦਾ ਹੋਵੇ, ਤਾਂ ਉਹਨਾਂ ਕੰਡੀਸ਼ਨ ਦੇ ਵਿੱਚ ਕਿਆਰੇ ਦੇ ਦੂਜੇ ਪਾਸੇ ਜਾ ਕੇ ਝੋਨਾ ਫੋਟ ਨਹੀਂ ਕਰੇਗਾ, ਕਿਉਂਕਿ ਤੁਹਾਡਾ ਪਾਣੀ ਜਾ ਕੇ ਗਰਮ ਹੋ ਰਿਹਾ, ਸਾਰੇ ਲੂਣ ਉੱਥੇ ਇਕੱਠੇ ਹੋ ਰਹੇ ਹੈ ਤੇ ਉਹ ਪਾਣੀ ਲਾਲ ਜਿਹਾ ਹੋ ਕੇ ਬੂਟਾ ਉੱਥੇ ਹੀ ਰੁਕਿਆ ਰਹੇਗਾ। ਤਾਂ ਇਸ ਕੰਡੀਸ਼ਨ ਦੇ ਵਿੱਚ ਜੋ ਸਾਡੇ ਪਿਛਲੇ ਸਾਲਾਂ ਦੇ ਤਜਰਬੇ ਹੈਗੇ ਆ, ਇੱਕ ਤਾਂ ਇਹਦੇ 'ਚ ਜਿਹੜਾ ਹੈਗਾ ਇੱਕ ਅੱਧਾ ਗੱਟਾ ਯੂਰੀਆ ਵੱਧ ਲੱਗਦੀ ਹੈ, ਠੀਕ ਹੈ, ਨੰਬਰ 1। ਨੰਬਰ 2 ਤੇ ਉਧਰ ਇੱਕ ਤੋਂ ਦੋ ਸਪਰੇਅ zinc ਦੇ ਕਰਨ ਦੀ ਲੋੜ ਪੈਂਦੀ ਹੈ। ਜੇ ਤੁਸੀਂ ਇੱਕ ਤੋਂ ਦੋ ਸਪਰੇਅ zinc ਦੇ ਕਰਦੇ ਹੋਗੇ, zinc ਆਮ ਖਾਦ ਨਾਲੋਂ ਥੋੜੀ ਵੱਧ ਪਏਗੀ, ਤਾਂ ਇਹ ਝੋਨਾ ਬਹੁਤ ਸੋਹਣਾ ਚੱਲ ਪੈਂਦਾ, ਇਹਨੂੰ ਕੋਈ ਦਿੱਕਤ ਨਹੀਂ ਆਉਂਦੀ। ਕਈ ਵਾਰੀ ਕਿਸਾਨ ਵੀ ਜਿਹੜਾ ਹੈਗਾ ਇਹ ਕਮਾਨ ਐਲ ਜੀਰਮ ਦਾ ਸਪਰੇਅ ਵੀ ਕਰ ਦਿੰਦੇ ਆ, ਕਿਉਂਕਿ ਜੀਰਮ ਦੇ ਵਿੱਚ ਹੀ ਥੋੜਾ ਜਿਹਾ zinc ਹੁੰਦਾ ਹੈ ਤੇ ਉਹਦੇ ਨਾਲ ਵੀ ਜਿਹੜਾ ਹੈਗਾ ਇਹ ਚੱਲ ਪੈਂਦਾ। ਮਤਲਬ ਕਿ ਮੈਂ ਸਿਫਾਰਿਸ਼ ਨਹੀਂ ਕਰ ਰਿਹਾ, ਲੇਕਿਨ ਮੈਂ ਕਿਸਾਨਾਂ ਦੀ ਪ੍ਰੈਕਟਿਸ ਦੱਸ ਰਿਹਾ।
ਪਰੰਤੂ ਮੇਰੇ ਅਨੁਸਾਰ ਇਹ ਦਿੱਕਤਾਂ ਅਗਲੇ ਸਾਲ 'ਚ ਤੁਹਾਡੇ ਖੇਤ 'ਚ ਨਾ ਆਵੇ, ਇਹਦੇ ਕਰਕੇ ਤੁਹਾਨੂੰ ਇਹ ਕਰਨਾ ਪਏਗਾ ਕਿ ਇਸ ਖੇਤ ਦੇ ਵਿੱਚ ਪਾਣੀ ਘੁਮਾ ਕੇ ਲਾਉਣ ਦਾ ਇੰਤਜ਼ਾਮ ਕਰੋ। ਹੁਣ ਇਸ ਕਿਸਾਨ ਸਾਥੀ ਦੀ ਕੀ ਪਾਈਪਲਾਈਨ ਨੱਪੀ ਹੈ, ਪਾਈਪਲਾਈਨ ਅੱਗੇ ਵੀ ਜਾਂਦੀ ਹੈ, ਤਾਂ ਹੁਣ ਇਹਨਾਂ ਨੂੰ ਇਹੀ ਬੇਨਤੀ ਕੀਤੀ ਹੈ ਕਿ ਅਗਲੇ ਸਾਲ ਪਰਲੇ ਕਿਨਾਰੇ ਤੇ ਵੀ ਇੱਕ ਨੱਕਾ ਕੱਢੋ ਤੇ ਉਧਰੋਂ ਇਹਨੂੰ ਪਾਣੀ ਲਾਓ ਤੇ ਖੇਤ ਠੀਕ ਹੋ ਜਾਏਗਾ। ਮੇਰੇ ਕੋਲ ਖੁਦ 7 ਕਿੱਲੇ ਇਸ ਤਰ੍ਹਾਂ ਦੇ ਨੇ ਜਿਹਦੇ ਵਿੱਚ ਪਾਈਪਲਾਈਨ ਨੱਪਣ ਤੋਂ ਪਹਿਲਾਂ ਜਿਹੜਾ ਹੈਗਾ ਹਰ ਸਾਲ ਕਣਕ ਵੀ ਮਾੜੀ ਹੋ ਜਾਣੀ, ਹਰ ਸਾਲ ਝੋਨਾ ਵੀ ਮਾੜਾ ਹੋ ਜਾਣਾ, ਝੇਡਾਂ ਉੱਪਰ ਵੱਖਰੀਆਂ ਕਰਾਉਣੀਆਂ, ਠੀਕ ਹੈ। ਤਾਂ ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜਾ ਹੈਗਾ ਤਾਂ ਸਾਡੇ ਲਈ ਔਖਾ ਹੋ ਜਾਂਦਾ। ਜਦੋਂ ਅਸੀਂ ਉਹਦੇ ਵਿੱਚ ਨੱਕੇ ਦੂਜੇ ਪਾਸੇ ਕੱਢ ਤੇ ਉਹ ਠੀਕ ਹੋ ਗਿਆ। ਤਾਂ ਇਸ ਚੀਜ਼ ਦਾ ਧਿਆਨ ਤੁਸੀਂ ਰੱਖੋਗੇ, ਉਮੀਦ ਕਰਦਾ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।